ਤੇ ਪਿਛਲੇ ਸਮੇਂ 'ਚ ਤੁਸੀਂ ਦੇਖਿਆ ਹੋਣਾ, ਇੱਕ ਅਪ੍ਰੈਲ ਨੂੰ ਇੱਕ ਜੱਜਮੈਂਟ ਆਈ ਸੀ ਜਿਹਦੇ 'ਚ ਦੋਸ਼ੀ ਬਜਿੰਦਰ ਨੂੰ ਸਜ਼ਾ ਸੁਣਾਈ ਗਈ ਸੀ ਮਾਨਯੋਗ ਮੋਹਾਲੀ ਅਦਾਲਤ ਵੱਲੋਂ। ਤੇ ਉਸ ਜੱਜਮੈਂਟ 'ਚ ਸਾਫ਼-ਸਾਫ਼ ਲਿਖਿਆ ਸੀ ਵੀ ਜੋ ਵੀ ਵਿਕਟਮ ਦੀ ਆਇਡੈਂਟੀ ਨੂੰ ਜਾਂ ਨੇਮ ਨੂੰ ਡਿਸਕਲੋਜ਼ ਕਰਦਾ ਹੈ, ਉਹਦੇ ਦੋ ਸੌ ਅਠਾਈ ਏ ਦੇ ਤਹਿਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤੇ ਇੱਕ ਸੁਰਜੀਤ ਥਾਪਰ ਨਾਮ ਦਾ ਵਿਅਕਤੀ ਹੈ, ਉਹ ਆਪਣੇ ਆਪ ਨੂੰ ਵਕੀਲ ਦੱਸਦਾ ਹੈ। ਉਹਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹਨੇ ਮੀਡੀਆ ਦੇ ਸਾਹਮਣੇ ਇੱਕ ਗੱਲ ਆ ਕੇ ਕਹੀ ਕਿ ਮੀਡੀਆ ਨੇ ਇੱਕ ਟ੍ਰਾਇਲ ਚਲਾਤਾ, ਇੱਕ ਹਵਾ ਬਣਾਤੀ, ਇਸ ਕਰਕੇ ਵੀ ਪਾਸਟਰ ਬਜਿੰਦਰ ਨੂੰ ਸਜ਼ਾ ਹੋਈ ਹੈ, ਨਹੀਂ ਤਾਂ ਪਾਸਟਰ ਬਜਿੰਦਰ ਨੂੰ ਸਜ਼ਾ ਨਹੀਂ ਹੋਣੀ ਸੀ। ਉਹਨੇ ਮੀਡੀਆ ਦੇ ਉੱਪਰ ਦੋਸ਼ ਲਾਏ ਤੇ ਫਿਰ ਉਸਨੇ ਇੱਕ ਦਿਮਾਗ ਲੜਾਇਆ ਕਿ ਵੀ ਸਾਡਾ ਵੀ ਇੱਕ I T cell ਹੈ ਤੇ ਅਨਆਥੋਰਾਈਜ਼ YouTube channel ਹੈ, ਜਿਹੜੇ ਕਿ ਪਾਸਟਰ ਬਜਿੰਦਰ ਦਾ ਪ੍ਰਚਾਰ ਕਰਦੇ ਸੀ। ਉਹਨਾਂ ਤੋਂ ਉਸਨੇ ਪ੍ਰਚਾਰ ਸ਼ੁਰੂ ਕਰਾ ਸ਼ੁਰੂ ਕਰਵਾਤਿਆ ਉਸ ਵਿਕਟਮ ਦੇ ਖਿਲਾਫ ਕਿ ਵੀ ਇਹ ਗਲਤ ਹੈ, ਇਹਦਾ ਨਾਮ ਇਹ ਹੈ, ਇਹ ਐਡਰੈਸ ਇੱਥੇ ਹੈ, ਇਹਦੇ ਐਡਰੈਸ 'ਤੇ ਜਾ ਕੇ ਹਮਲਾ ਕਰੋ। ਮਸੀਹ ਸਮਾਜ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਸਾਡੇ ਘਰ ਦੇ ਬਾਹਰ ਨਵੇਂ ਨਵੇਂ ਲੋਕ ਆਉਣੇ ਸ਼ੁਰੂ ਹੋ ਗਏ ਅਤੇ ਅਣਪਛਾਤੇ ਲੋਕ ਸਾਡੇ ਰੈਕੀ ਕਰਨ ਲੱਗ ਗਏ ਅਤੇ ਦੇਖਣ ਲੱਗ ਗਏ ਵੀ ਇੱਥੇ ਕੌਣ ਰਹਿੰਦਾ ਹੈ, ਕੌਣ ਨਹੀਂ ਰਹਿੰਦਾ। ਸਾਡੀ ਆਇਡੈਂਟੀ ਰਿਲੀਵ ਲੀਕ ਹੋ ਗਈ ਅਤੇ ਸਾਰਾ ਕੁਛ ਡਿਸਕਲੋਜ਼ ਕਰਤਾ ਇਹਨਾਂ ਨੇ। ਅਤੇ ਜਦੋਂ ਸਾਡੇ ਕੋਲ ਵੀਡੀਓ ਪਹੁੰਚੀ, ਉਦੋਂ ਵੀਹ ਮਿਲੀਅਨ ਦੇ ਕਰੀਬ ਲੋਕ ਦੇਖ ਦੇਖ ਚੁੱਕੇ ਸੀ ਉਹਨਾਂ ਨੂੰ। ਅਤੇ ਜਦੋਂ ਵੀਹ ਮਿਲੀਅਨ ਦੇ ਕਰੀਬ ਦੇਖ ਚੁੱਕੇ ਲੋਕ, ਫਿਰ ਸਾਨੂੰ ਫੋਨ ਕਾਲਸ ਵੀ ਆਉਣ ਲੱਗ ਗਏ। ਫਿਰ ਅਸੀਂ ਐਸ ਐਸ ਪੀ ਸਾਹਿਬ ਮੋਹਾਲੀ ਜੀ ਕੋਲ ਗਏ, ਉਹਨਾਂ ਨੇ ਸਾਡੀ ਦਰਖਾਸਤ ਸੁਣੀ ਅਤੇ ਸੁਣ ਕੇ ਇਮੀਡੀਏਟਲੀ ਐਫ ਆਈ ਆਰ ਦਰਜ ਕੀਤੀ। ਵੈਸੇ F I R cyber cell ਦੀ ਬਣਦੀ ਸੀ, ਪਰ ਜਿਹੜੀ ਇਮੀਡੀਏਟਲੀ ਐਫ ਆਈ ਆਰ ਹੁੰਦੀ ਹੈ ਉਹ ਥਾਣੇ ਹੀ ਹੁੰਦੀ ਹੈ। ਅਤੇ ਐਫ ਆਈ ਆਰ ਦਰਜ ਕਰਕੇ, ਵਨ ਪਰਸਨ 'ਤੇ ਐਫ ਆਈ ਆਰ ਦਰਜ ਕਰਕੇ ਅਤੇ ਇਨਕੁਆਇਰੀ ਜਾਂਚ ਸ਼ੁਰੂ ਕਰ ਦਿੱਤੀ। ਅਤੇ ਜਾਂਚ ਸ਼ੁਰੂ ਕਰਕੇ ਛੇ ਬੰਦਿਆਂ ਦੇ ਨਾਮ ਇਹਦੇ 'ਚ ਹੈਗੇ ਆ ਅਤੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਰਿਕਾਰਡ YouTube ਨੂੰ ਭੇਜ ਕੇ ਅਤੇ ਜਿਹੜੀ ਅੱਗੇ ਦੀ ਤਫਤੀਸ਼ ਹੈ, ਕਾਰਵਾਈ ਹੈ, ਉਹ ਅਮਲ 'ਚ ਲਿਆਂਦੀ ਜਾਏਗੀ। ਇਹਦੇ ਵਿੱਚ ਜਿਹੜੇ ਨਾਮ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਪਾਸਟਰ ਹਰਦੀਪ ਸਿੰਘ ਹੈ, ਇੱਕ ਪਾਸਟਰ ਹਰਮੇਸ਼ ਸਿੰਘ ਹੈ, ਅਵਿਨਾਸ਼ ਕੁਮਾਰ ਹੈ, ਇੱਕ ਹਮ ਹਾਮਿਦ ਮਸੀਹ ਹੈ ਅਤੇ ਇੱਕ ਸੁਰਜੀਤ ਸਿੰਘ ਥਾਪਰ ਹੈ ਅਤੇ ਨਿਤੀਸ਼ ਕੁਮਾਰ ਹੈ। ਅਤੇ ਇਹਨਾਂ ਦਾ ਰੋਲ ਦੌਰਾਨੇ ਜਿਹੜੇ ਇਹਨਾਂ ਦੇ ਰੋਲ ਹੋਣਗੇ, ਰੋਲ ਦੇ ਅਨੁਸਾਰ ਇਹਨਾਂ ਦੇ ਉੱਪਰ ਅੱਗੇ ਕਾਰਵਾਈ ਹੋਏਗੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੋਹਾਲੀ ਪੁਲਿਸ ਦਾ, ਐਸ ਐਸ ਪੀ ਸਾਹਿਬ ਦਾ ਅਤੇ ਬਲੌਂਗੀ ਜੀ ਦੇ ਐਸ ਐਚ ਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਫਰਿਆਦ ਨੂੰ ਸੁਣਿਆ। ਮਾਨਯੋਗ ਅਦਾਲਤ ਵੱਲੋਂ ਇੱਕ ਆਰਡਰ ਆਏ ਸੀ, ਜੋ ਕਿ ਪ੍ਰੋਫਟ ਬਜਿੰਦਰ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ, ਪਰ ਉਹ ਹੁਣ ਬਲਾਤਕਾਰੀ ਬਣ ਚੁੱਕਿਆ, ਮਾਨਸਾ ਦੀ ਜੇਲ੍ਹ 'ਚ ਹੈ, ਉਹਨੂੰ ਸਜ਼ਾ ਸੁਣਾਈ ਗਈ ਸੀ। ਉਸ ਸਜ਼ਾ ਦੇ ਵਿੱਚ ਪਹਿਲੇ ਪੈਰੇ ਦੇ ਵਿੱਚ ਲਿਖਿਆ ਗਿਆ ਸੀਗਾ ਜੱਜਮੈਂਟ ਦੇ ਵਿੱਚ ਕਿ ਵੀ ਕੋਈ ਵੀ ਵਿਕਟਮ ਦਾ ਨਾਮ ਨਹੀਂ ਡਿਸਕਲੋਜ਼ ਕਰ ਸਕਦਾ, ਪਤਾ ਨਹੀਂ, ਆਇਡੈਂਟੀਫਿਕੇਸ਼ਨ ਨਹੀਂ, ਐਡਰੈਸ ਨਹੀਂ ਕੋਈ ਵੀ ਡਿਸਕਲੋਜ਼ ਕਰ ਸਕਦਾ। ਪਰ ਥਾਪਰ ਜਿਹੜਾ ਹੈ, ਸੁਰਜੀਤ ਥਾਪਰ, ਉਹਦੇ ਦੁਆਰਾ, ਕਿਉਂਕਿ ਉਹ ਸਪੋਕਸ ਪਰਸਨ ਹੈ ਉਹਦੀ ਚਰਚ ਦਾ, ਉਹਦੀ ਸੰਸਥਾ ਦਾ, ਪਾਸਟਰ ਬਜਿੰਦਰ ਦੀ, ਉਹਦੇ ਦੁਆਰਾ ਇੱਕ ਬਾਈਟ ਦਿੱਤੀ ਗਈ ਕਿ ਮੀਡੀਆ ਨੇ ਇੱਕ ਟ੍ਰਾਇਲ ਚਲਾਇਆ, ਹਵਾ ਚਲਾਈ, ਜਿਸ ਕਾਰਨ ਪ੍ਰੋਫਟ ਬਜਿੰਦਰ ਨੂੰ ਸਜ਼ਾ ਹੋਈ, ਨਹੀਂ ਤਾਂ ਉਹ ਦੋਸ਼ੀ ਨਹੀਂ ਸੀਗਾ, ਉਹ ਨਿਰਦੋਸ਼ ਸੀ। ਤੇ ਫਿਰ ਉਸਨੇ ਦਿਮਾਗ ਲੜਾ ਕੇ I T cell ਦਾ ਉਪਯੋਗ ਕੀਤਾ, ਕਿਉਂਕਿ ਜੱਜ ਦੇ ਜਿਹੜੇ ਆਰਡਰ ਸੀਗੇ ਉਹ ਤੋਂ ਬਹੁਤ ਸਾਰੀ ਪਬਲਿਕ ਟੁੱਟ ਚੁੱਕੀ ਸੀ। ਜਦੋਂ ਮੀਡੀਆ ਨੇ ਨਿਊਜ਼ ਦਿਖਾਈ, ਬਹੁਤ ਪਬਲਿਕ ਉਹਦੇ ਡੇਰੇ 'ਚੋਂ ਜਾ ਚੁੱਕੀ ਸੀ। ਤੇ ਪਬਲਿਕ ਜੋੜਨ ਵਾਸਤੇ ਉਹਨਾਂ ਨੇ ਕੀ ਕੀਤਾ, ਅਨਆਥੋਰਾਈਜ਼ YouTube channel hire ਕੀਤੇ, ਆਪਣੇ I T cell ਨੂੰ ਐਕਟਿਵ ਕੀਤਾ ਤੇ ਪਹਿਲੀ ਤਰੀਕ ਤੋਂ ਲੈ ਕੇ ਅੱਜ ਅੱਠ ਤਰੀਕ ਤੱਕ ਉਹਨਾਂ ਨੇ ਇਹੋ ਜਿਹੀ ਇਹੋ ਜਿਹੀ ਗੰਦੀ ਗੰਦੀ ਗਲਤ ਗਲਤ ਵੀਡੀਓਆਂ ਨਾਮ ਲੈ ਕੇ ਬਹੁਤ ਜ਼ਿਆਦਾ ਵੀਡੀਓਜ਼ ਪਾਤੀ। ਉਹਨਾਂ ਵੀਡੀਓ 'ਤੇ ਵੀਹ ਮਿਲੀਅਨ ਤੋਂ ਜ਼ਿਆਦਾ ਵਿਊ ਆ ਚੁੱਕੇ ਆ। ਜਦੋਂ ਵੀਹ ਮਿਲੀਅਨ ਤੋਂ ਬਾਅਦ ਵਿਊ ਆਏ ਤੇ ਸਾਨੂੰ ਫੋਨ 'ਤੇ ਫੋਨ, ਥ੍ਰੈਟ 'ਤੇ ਥ੍ਰੈਟ। ਉਸ ਵੀਡੀਓ 'ਚ ਇਹ ਵੀ ਕਿਹਾ ਗਿਆ ਵੀ ਮਸੀਹ ਭਾਈਚਾਰੇ ਨੂੰ ਬਦਨਾਮ ਕਰਨ ਵਾਲੀ, ਬਰਬਾਦ ਕਰਨ ਵਾਲੇ ਇਹ ਵਿਅਕਤੀ ਹੈ, ਸਾਡੇ ਬਾਰੇ ਕਿਹਾ ਗਿਆ ਤੇ ਵਿਕਟਮ ਬਾਰੇ ਕਿਹਾ ਗਿਆ ਤੇ ਮਸੀਹ ਸਮਾਜ ਨੂੰ ਭੜਕਾਇਆ ਵੀ ਗਿਆ ਤੇ ਇੱਕ ਨੂੰ ਧਾਰਮਿਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋਸ਼ਲ ਮੀਡੀਆ ਦੁਆਰਾ। ਤੇ ਜਦੋਂ ਸਾਨੂੰ ਇਹ ਪਤਾ ਲੱਗਿਆ, ਅਸੀਂ ਮਾਨਯੋਗ ਐਸ ਐਸ ਪੀ ਸਾਹਿਬ ਨੂੰ ਦੱਸਿਆ ਤੇ ਇਮੀਡੀਏਟਲੀ ਐਕਸ਼ਨ ਹੋਇਆ, ਐਫ I R ਕੱਟੀ ਹੈ। ਤੇ ਇਹ ਐਫ ਆਈ ਆਰ ਜਦੋਂ ਕੱਟੀ ਤੇ ਇਹ ਬੀ ਐਨ ਐਸ ਬਹੱਤਰ ਤੇ ਤਿੰਨ ਸੌ ਇਕਵੰਜਾ ਤੇ ਤਿੰਨ ਸੌ ਛਪੰਜਾ ਤੇ ਸੈਵਨਟੀ ਨਾਈਨ ਤੇ ਸਤਾਹਠ ਅਤੇ ਬਹੱਤਰ ਦੇ ਤਹਿਤ ਕੱਟੀ ਹੈ। ਅੱਠ ਤਰੀਕ ਦੀ ਐਫ ਆਈ ਆਰ ਹੈ। ਅਤੇ ਉਸ ਤੋਂ ਬਾਅਦ ਜਦੋਂ ਕੱਟੀ ਤੇ ਇਹਨਾਂ ਦਾ YouTube ਤੋਂ ਰਿਕਾਰਡ ਮੰਗਾਇਆ ਗਿਆ। ਜਿਹੜੇ ਵਿਅਕਤੀਆਂ ਦਾ YouTube ਤੋਂ ਰਿਕਾਰਡ ਮੰਗਾਇਆ ਗਿਆ, ਮੈਂ ਉਹਨਾਂ ਨੂੰ ਦੱਸਦਾ, ਦੌਰਾਨੇ ਪੜਤਾਲ ਹੈ, ਉਹਨਾਂ ਦਾ ਨਾਮ ਦੱਸਦਾ: ਪਾਸਟਰ ਹਰਦੀਪ ਸਿੰਘ, ਪਾਸਟਰ ਹਰਮੇਸ਼ ਸਿੰਘ, ਅਵਿਨਾਸ਼ ਕੁਮਾਰ, ਹਾਮਿਦ ਮਸੀਹ ਅਤੇ ਸੁਰਜੀਤ ਥਾਪਰ ਅਤੇ ਨਿਤੀਸ਼ ਕੁਮਾਰ ਦਾ ਰੋਲ। ਦੌਰਾਨੇ ਤਫਤੀਸ਼ YouTube ਤੋਂ ਇਹਨਾਂ ਦਾ ਰਿਕਾਰਡ ਮੰਗਾਇਆ ਗਿਆ। ਇਹਨਾਂ ਦੇ ਜਿਹੜੇ ਚੈਨਲ ਹੈ ਜਲਦ ਤੋਂ ਜਲਦ ਬਲੌਕ ਕੀਤੇ ਜਾਣਗੇ। ਜਿੱਦਾਂ ਹੀ ਰਿਕਾਰਡ ਆ ਜਾਂਦਾ, ਰਿਕਾਰਡ ਆਉਂਦੇ ਇਹਨੂੰ ਇਹਨੂੰ ਇਮੀਡੀਏਟਲੀ ਗ੍ਰਿਫਤਾਰ ਕੀਤਾ ਜਾਏਗਾ ਪੁਲਿਸ ਵੱਲੋਂ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮਾਨਯੋਗ ਐਸ ਐਸ ਪੀ ਸਾਹਿਬ ਦਾ ਮੋਹਾਲੀ ਦਾ, ਜਿਨ੍ਹਾਂ ਨੇ ਇਮੀਡੀਏਟਲੀ ਐਫ I R ਕੀਤੀ, ਤੇ ਮਾਨਯੋਗ ਐਸ ਐਚ ਓ ਸਾਹਿਬ ਦਾ, ਜਿਨ੍ਹਾਂ ਨੇ ਇਮੀਡੀਏਟਲੀ ਤੇ ਐਕਸ਼ਨ ਲਿਆ ਤੇ ਬਹੁਤ ਜ਼ਰੂਰੀ ਸਮਝਦੇ ਹੋਏ ਐਫ I R ਦਰਜ ਕੀਤੀ।
ਇਹਦੇ ਵਿੱਚ ਇੱਕ ਚੀਜ਼ ਮੈਂ ਜਿਹੜਾ ਇਹਨਾਂ ਨੇ ਨਾ ਅਸਲ 'ਚ ਕੀ ਹੈਗਾ, ਸਾਨੂੰ ਜਾਣਾ ਕਿਉਂ ਪਿਆ ਪੁਲਿਸ ਦੇ ਕੋਲ, ਜਿਹੜਾ ਇਹ ਇਸ ਚੀਜ਼ ਨੂੰ ਦੇਖੋ, ਇੱਕ ਬਲਾਤਕਾਰੀ ਨੂੰ ਸਜ਼ਾ ਹੋਈ ਹੈ ਔਰ ਮਾਨਯੋਗ ਕੋਰਟ ਨੇ ਸਜ਼ਾ ਦਿੱਤੀ ਹੈ, ਬਟ ਇਹਦੇ ਵਿੱਚ ਜਿਹੜਾ ਇਸ ਬਰਜਿੰਦਰ ਦੇ I T cell ਵੱਲੋਂ ਜਿਹੜਾ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਜਿਹੜਾ ਹੈਗਾ ਮੀਡੀਆ ਟਰਾਇਲ ਜਿਹਨੂੰ ਕਹਿੰਦੇ ਆ, ਉਹ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਵਿੱਚ ਇਹ ਇਸ ਚੀਜ਼ ਨੂੰ ਕਮਿਊਨਲ ਜਿਹੜਾ ਐਂਗਲ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਘੱਟੋ ਘੱਟ ਨਹੀਂ ਤਾਂ ਪੰਦਰਾਂ ਸੌ ਤੋਂ ਵੱਧ ਚੈਨਲ ਇਹਨਾਂ ਦੇ ਐਕਟਿਵ ਹੋਏ ਨੇ YouTube ਦੇ ਉੱਤੇ, Facebook ਦੇ ਉੱਤੇ, ਜਿਹੜੇ ਇਸ ਚੀਜ਼ ਨੂੰ ਇਸ ਤਰੀਕੇ ਨਾਲ ਪ੍ਰਚਾਰ ਰਹੇ ਆ ਕਿ ਇਹ ਅਸਲ 'ਚ ਸਿੱਖਾਂ ਦੀ ਤੇ ਈਸਾਈਆਂ ਦੀ ਕੋਈ ਜੰਗ ਹੋ ਗਈ ਆ ਬਹੁਤ ਵੱਡੀ। ਇਹਨਾਂ ਦੇ ਵੀਡੀਓਜ਼ ਪੈ ਰਹੇ ਆ ਸਿੱਖਾਂ ਦੇ ਖਿਲਾਫ, ਇਹ ਕਾਲਸ ਦੇ ਰਹੇ ਨੇ। ਇਹਨਾਂ ਦਾ ਇੱਕ ਪਾਸਟਰ ਹੈਗਾ ਝੀਡੇ, ਉਹ ਲੋਕਾਂ ਨੂੰ ਇਕੱਠੇ ਕਰ ਰਿਹਾ ਹੈਗਾ। ਦੇਖੋ, ਇਹ ਜਿਹੜਾ ਮਾਨਯੋਗ ਹਾਈ ਕੋਰਟ, ਮਾਨਯੋਗ ਕੋਰਟ ਵੱਲੋਂ ਜਿਹੜਾ ਹੈਗਾ ਫੈਸਲਾ ਆਇਆ, ਅਗਰ ਉਹਨਾਂ ਨੂੰ ਇਸ ਮਾਨਯੋਗ ਕੋਰਟ ਦੇ ਫੈਸਲੇ ਤੋਂ ਕੋਈ ਵੀ ਦਿੱਕਤ ਹੈਗੀ ਆ, ਉਹਨਾਂ ਦਾ ਸੰਵਿਧਾਨਕ ਰਾਈਟ ਬਣਦਾ ਹੈਗਾ ਮਾਨਯੋਗ ਹਾਈ ਕੋਰਟ ਜਾਣਾ, ਉੱਥੇ ਆਪਣੀ ਜਿਹੜੀ ਹੈਗੀ ਅਪੀਲ ਅਪੀਲ ਕਰਨਾ। ਪਰ ਇਹ ਕੀ ਕਰ ਰਹੇ ਨੇ? ਇਹ ਸੋਸ਼ਲ ਮੀਡੀਆ ਤੇ ਟਰਾਇਲ ਚਲਾ ਕੇ ਲੋਕਾਂ ਦੇ ਹਜੂਮ ਇਕੱਠੇ ਕਰ ਰਹੇ ਨੇ, ਵੀਡੀਓਜ਼ ਪਾ ਕੇ ਲੋਕਾਂ ਦੇ ਨੰਬਰਸ ਗੈਦਰ ਕਰ ਰਹੇ ਨੇ। ਪੰਜ ਪੰਜ ਹਜ਼ਾਰ ਲੋਕਾਂ ਦੇ ਨੰਬਰ ਗੈਦਰਸ ਕਰਕੇ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਅਗਲੀ ਕਾਰਵਾਈ ਕਿੱਥੇ ਕੀਤੀ ਜਾਏਗੀ ਤੇ ਕਿੱਥੇ ਮਹਾਂ ਪੰਚਾਇਤ ਰੱਖੀ ਜਾਏਗੀ, ਕਿੱਥੇ ਮਹਾਂ ਰੈਲੀ ਰੱਖੀ ਜਾਏਗੀ, ਉਹ ਤੁਹਾਨੂੰ ਦੱਸਿਆ ਜਾਏਗਾ। ਦੂਜੇ ਪਾਸੇ ਇਸ ਪਰਿਵਾਰ ਨੂੰ ਟਾਰਗੇਟ ਕਰਕੇ ਉਹ ਸਾਰਾ ਹਜੂਮ ਇਕੱਠਾ ਕਰਕੇ ਇਹਨਾਂ ਵੱਲ ਨੂੰ ਉਸ ਨੂੰ ਮੋਲਡ ਕੀਤਾ ਜਾ ਰਿਹਾ। ਸਿੱਖ ਔਰ ਈਸਾਈ ਜਿਹੜਾ ਕਿ ਐਕਚੁਅਲੀ ਐਂਗਲ ਹੈ ਹੀ ਨਹੀਂ ਆ। ਇੱਕ ਬਲਾਤਕਾਰੀ ਨੂੰ ਸਜ਼ਾ ਹੋਈ ਹੈ, ਮਾਨਯੋਗ ਕੋਰਟ ਨੇ ਉਹਨੂੰ ਸਜ਼ਾ ਦਿੱਤੀ ਹੈ, ਬਟ ਇਸ ਚੀਜ਼ ਦਾ ਐਂਗਲ ਇਸ ਤਰੀਕੇ ਨਾਲ ਬਣਾਇਆ ਜਾ ਰਿਹਾ ਕਿ ਸਿੱਖਾਂ ਦਾ ਇਹਦੇ ਵਿੱਚ ਬਹੁਤ ਵੱਡਾ ਹੱਥ ਹੈਗਾ, ਜਦ ਕਿ ਮੇਰਾ ਸਿਰਫ ਮੈਂ ਰੌਕੀ ਦੇ ਨਾਲ ਇੱਕ ਮੋਰਲ ਸਪੋਰਟ ਦੇ ਲਈ ਖੜਿਆ ਹੋਇਆ ਸੀਗਾ, ਜਦੋਂ ਇਹਨਾਂ ਦੇ ਨਾਲ ਕੋਈ ਮੋਰਲ ਸਪੋਰਟ ਦੇ ਲਈ ਲਈ ਨਹੀਂ ਖੜਿਆ ਸੀ। ਅਸਲ ਲੜਾਈ ਤਾਂ ਰੌਕੀ ਨੇ ਲੜੀ ਆ, ਪਿਛਲੇ ਅੱਠ ਸਾਲ ਤੋਂ ਲੜੀ ਆ ਔਰ ਰੌਕੀ ਨੇ ਇਹ ਲੜਾਈ ਜਿੱਤੀ ਹੈਗੀ ਆ। ਅਸੀਂ ਸਿਰਫ ਮੋਰਲ ਸਪੋਰਟ ਵਾਸਤੇ ਆਏ ਹਾਂ। ਸਾਡੀਆਂ ਪੱਗਾਂ ਬੰਨੀਆਂ ਹੋਣ ਕਰਕੇ ਇਹ ਜਿਹੜਾ ਹੈਗਾ ਇਹਨਾਂ ਦਾ ਥਾਪਰ ਥਾਪਰ ਇਸ ਚੀਜ਼ ਨੂੰ, ਸੁਰਜੀਤ ਥਾਪਰ ਥਾਪਰ ਇਸ ਚੀਜ਼ ਨੂੰ ਇੱਕ ਕਮਿਊਨਲ ਐਂਗਲ ਦੇਣ ਦੀ ਕੋਸ਼ਿਸ਼ ਕਰ ਰਿਹਾ, ਜਿਹੜਾ ਬਹੁਤ ਖਤਰਨਾਕ ਆ। ਵੱਡੇ ਅਫਸਰ ਸਾਹਿਬਾਨ ਦੇ ਜਿਹੜੇ ਨੌਲੇਜ ਦੇ ਵਿੱਚ ਇਹ ਚੀਜ਼ ਲਿਆਉਣੀ ਬਹੁਤ ਜ਼ਰੂਰੀ ਆ। ਅਸੀਂ ਵੀਡੀਓਜ਼ ਵੀ ਤੁਹਾਨੂੰ ਪ੍ਰੋਵਾਈਡ ਕਰ ਰਹੇ ਹਾਂ। ਬਹੁਤ ਸਾਰੇ ਵੀਡੀਓਜ਼ ਇੱਦਾਂ ਦੇ ਨੇ ਜਿਹਦੇ ਵਿੱਚ ਡਾਇਰੈਕਟਲੀ ਥ੍ਰੈਟ ਕੀਤਾ ਗਿਆ ਕਿ ਇਹ ਫਿਰ ਦੰਗੇ ਹੋ ਸਕਦੇ ਨੇ, ਇਹ ਧਾਰਮਿਕ ਦੰਗੇ ਹੋ ਸਕਦੇ ਨੇ। ਖਾਸ ਤੌਰ ਤੇ ਇੱਕ ਖਾਸ ਕਮਿਊਨਿਟੀ ਨੂੰ, ਮੇਰੀ ਕਮਿਊਨਿਟੀ ਨੂੰ ਟਾਰਗੇਟ ਕਰਕੇ ਕਿਹਾ ਜਾ ਰਿਹਾ ਕਿ ਫਿਰ ਇਹ ਤੁਹਾਡੇ ਨਾਲ ਦੰਗੇ ਹੋ ਸਕਦੇ ਨੇ। ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਨੇ, ਇਹ ਇਹਨਾਂ ਦੇ ਲਈ ਵੀ ਬਹੁਤ ਖਤਰਨਾਕ ਹੈਗੀਆਂ ਔਰ ਸਟੇਟ ਦੀ ਸ਼ਾਂਤੀ ਲਈ ਵੀ ਬਹੁਤ ਖਤਰਨਾਕ ਆ। ਇਸ ਲਈ ਹੱਥ ਜੋੜ ਕੇ ਬੇਨਤੀ ਹੈਗੀ ਅਫਸਰ ਸਾਹਿਬਾਨ ਨੂੰ, ਇਹਨਾਂ ਦੀ ਇਨਵੈਸਟੀਗੇਸ਼ਨ ਜਲਦ ਤੋਂ ਜਲਦ ਕਰਕੇ ਇਹਨਾਂ ਦੇ ਅਨਆਥੋਰਾਈਜ਼ਡ ਜਿਹੜੇ YouTube channel ਨੇ, ਜਿੱਥੋਂ ਇਹ ਲੋਕਾਂ ਦੇ ਵਿੱਚ ਇੱਕ ਕਮਿਊਨਲ ਡਿਸਟਰਬੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਚੈਨਲਸ ਨੂੰ ਬੰਦ ਕਰਕੇ ਇਹਨਾਂ ਦੀ ਇਹ ਕਾਰਸਥਾਨੀ ਦੇ ਉੱਤੇ ਰੋਕ ਲਗਾਈ ਜਾਵੇ ਤੇ ਇਹਨਾਂ ਦੇ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਇਹਨਾਂ ਦੇ ਵਿੱਚ ਇੱਕ ਝੀਡੇ ਕਰਕੇ ਪਾਸਟਰ ਹੈਗਾ, ਇੱਕ ਰਾਣਾ ਕਰਕੇ ਪਾਸਟਰ ਹੈਗਾ।